ਆਰਮੀ ਦੀ ਵਰਦੀ ਪਾ ਕੇ ਨੌਜਵਾਨ ਲੈ ਰਿਹਾ ਸੀ ਫੀਲਿੰਗਾਂ ਤੇ ਪਾ ਰਿਹਾ ਸੀ ਆਪਣੀ ਦਹਿਸ਼ਤ ਤੇ ਜਦੋਂ ਇਹਦੇ ਲੱਛਣਾਂ ਤੇ ਹੋਇਆ ਸ਼ੱਕ ਤਾਂ ਅਮ੍ਰਿਤਸਰ ਪੁਲਿਸ ਨੇ ਕਾਬੂ ਕੀਤਾ ਅਤੇ ਜਦੋਂ ਬੈਗ ਦੀ ਤਲਾਸ਼ੀ ਲਈ ਤਾਂ ਅੰਦਰਲਾ ਸਮਾਨ ਦੇਖ ਉਹ ਵੀ ਹੈਰਾਨ ਰਹਿ ਗਏ ਇਸ ਮੌਕੇ ਤੇ ਡੀਸੀਪੀ ਪ੍ਰਗਿਆ ਜੈਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਸ਼ੱਕੀ ਵਿਅਕਤੀ ਆਰਮੀ ਦੀ ਵਰਦੀ ਪਾ ਕੇ ਬਾਜ਼ਾਰ ਦੇ ਵਿੱਚ ਘੁੰਮ ਰਿਹਾ ਜਿਸ ਤੋਂ ਬਾਅਦ ਆਲਾ ਅਧਿਕਾਰੀਆਂ ਨੇ ਕਾਰਵਾਈ ਕਰਦੇ ਹੋਏ ਆਰਮੀ ਦੇ ਨਾਲ ਸੰਪਰਕ ਕਰਕੇ ਇੱਕ ਸਾਂਝਾ ਜੁਆਇੰਟ ਆਪਰੇਸ਼ਨ ਕੀਤਾ ਜਿਸ ਦੇ ਤਹਿਤ ਇਸ ਵਿਅਕਤੀ ਨੂੰ ਕਾਬੂ ਕੀਤਾ ਉਹਨਾਂ ਨੇ ਕਿਹਾ ਕਿ ਜਦੋਂ ਇਸ ਵਿਅਕਤੀ ਨੂੰ ਕਾਬੂ ਕੀਤਾ ਤੇ ਇਸ ਦੇ ਕੋਲ ਇੱਕ ਬੈਗ ਵੀ ਬਰਾਮਦ ਹੋਇਆ ਜਿਸ ਦੇ ਵਿੱਚ ਹੋਰ ਵੀ ਆਰਮੀ ਦੀਆਂ ਵਰਦੀਆਂ ਸੀ ਮੇਜਰ ਰੈਂਕ ਦੇ ਅਧਿਕਾਰੀਆਂ ਦੀਆਂ ਵਰਦੀਆਂ ਪਾ ਕੇ ਉਹ ਬਾਜ਼ਾਰ ਦੇ ਵਿੱਚ ਘੁੰਮ ਰਿਹਾ ਸੀ ਉਹਨਾਂ ਨੇ ਕਿਹਾ ਕਿ ਇਸ ਦੇ ਵੱਲੋਂ ਵਰਦੀ ਪਾ ਕੇ ਘੁੰਮ ਕੇ ਕੀ ਕੀਤਾ ਜਾ ਰਿਹਾ ਸੀ ਇਸ ਦੀ ਜਾਂਚ ਕੀਤੀ ਜਾਵੇਗੀ ਇਹ ਉਹ ਇੱਕ ਅਲੱਗ ਤਰ੍ਹਾਂ ਦਾ ਮਸਲਾ ਹੈ ਜਿਹੜਾ ਕਿ ਜਿਹੜਾ ਮਾਮਲਾ ਹੈ ਜਿਹੜਾ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਸੋਲਵ ਕੀਤਾ ਹੈ ਮਾਂਜੋਗ ਡੀਜੀਪੀ ਸਾਹਿਬ ਤੇ ਸੀਪੀ ਅਮਰਿਤਸਰ ਸਦਾਰ ਗੁਰਪ੍ਰੀਤ ਸਿੰਘ ਪੁਲਰ ਉਹਨਾਂ ਦੇ ਦਿਸ਼ਾ ਨਿਰਦੇਸ਼ ਹੈ ਸਾਨੂੰ ਕਿ ਕਿਸੇ ਵੀ ਤਰ੍ਹਾਂ ਦੀ ਜੋ ਵੀ ਕ੍ਰਾਈਮ ਹੈ ਉਹਤੇ ਪ੍ਰੋਐਕਟਿਵ ਹੋ ਕੇ ਕੰਮ ਕਰਨਾ ਹੈ ਤੇ ਇਹ ਜਿਹੜਾ ਮਸਲਾ ਹੈ ਇਹਦੇ ਵਿੱਚ ਇੱਕ ਸਸਪੈਕਟਿਡ ਅਕਿਊਜ਼ਡ ਸੀ ਜਿਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਬੰਦਾ ਜਿਹੜਾ ਆਰਮੀ ਯੂਨੀਫਾਰਮਸ ਹੁੰਦੀਆਂ ਹਨ ਉਹਨੂੰ ਪਾ ਕੇ ਹੌਲਗੇਟ ਇਲਾਕੇ ਵਿੱਚ ਸ਼ੱਕੀ ਦੇਖਿਆ ਗਿਆ ਹੈ ਉਹਦੀ ਇਨਫੋਰਮੇਸ਼ਨ ਜਦੋਂ ਹੀ ਸਾਨੂੰ ਮਿਲੀ ਤੇ ਅਮਰਿਤਸਰ ਪੁਲਿਸ ਕਮਿਸ਼ਨਰੇਟ ਦੀ ਟੀਮ ਹੈਡਡਡ ਬਾਈ ADCP ਜ਼ੋਨ 1 ਡਾਕਟਰ ਦਰਪਨ ਆਲੂ ਵਾਲੀ ਹੈ ACP ਸੈਂਟਰਲ ਸੁਰਿੰਦਰ ਜੀ SHO D ਡਿਵੀਜ਼ਨ ਸੁਖਿੰਦਰ ਜੀ ਇਹਨਾਂ ਦੀ ਟੀਮ ਨੇ ਬਹੁਤ ਪ੍ਰੋਐਕਟਿਵ ਹੋ ਕੇ ਇਹ ਚ ਕੰਮ ਕੀਤਾ ਐਂਡ ਇਹਨਾਂ ਜੁਆਇੰਟ ਆਪਰੇਸ਼ਨ ਅਲੋਂਗ ਵਿਦ ਦ ਮਿਲਟਰੀ ਇੰਟੈਲੀਜੈਂਸ ਉਹਨਾਂ ਦਾ ਵੀ ਸਾਨੂੰ ਪੂਰਾ ਇੱਕ ਕੋਆਪਰੇਸ਼ਨ ਮਿਲਿਆ ਉਹ ਬੰਦਾ ਜਿਹੜਾ ਹੈਗਾ ਉਹ ਰਾਉਂਡ ਅਪ ਕੀਤਾ ਗਿਆ ਜਦੋਂ ਉਸ ਬੰਦੇ ਨਾਲ ਪੁੱਛਗਿੱਛ ਕੀਤੀ ਗਈ ਤੇ ਉਹਨੇ ਆਪਣਾ ਨਾਮ ਸੰਦੀਪ ਸਿੰਘ ਦੱਸਿਆ ਤੇ ਉਹਨੇ ਇਹ ਦੱਸਿਆ ਕਿ ਉਹ ਚਿਕਨਾ ਪਿੰਡ ਅਨੰਦਪੁਰ ਸਾਹਿਬ ਦਾ ਵਸਨੀਕ ਹੈ ਤੇ ਉਹਨੇ ਜਿਹੜੀ ਵਰਦੀ ਪਾਈ ਹੋਈ ਹੈ ਉਹਦੇ ਰਿਗਾਰਡਿੰਗ ਜਦੋਂ ਉਹ ਤੋਂ ਪੁੱਛ-ਕਿਛ ਕੀਤੀ ਗਈ ਹੀ ਵਾਸ ਵੇਅਰਿੰਗ ਯੂ ਨੋ ਮੇਜਰ ਰੈਂਕ ਸੋ ਉਹਦਾ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਪਾਇਆ ਸੋ ਦੈਨ ਓਨ ਦਾ ਬੇਸਿਸ ਆਫ ਥੈਟ ਹੀ ਵਾਸ ਰਾਉਂਡਡ ਅਪ ਐਂਡ ਐਨ ਐਫ ਆਈ ਆਰ ਵਾਸ ਰਜਿਸਟਰਡ ਐਫ ਆਈ ਆਰ ਨੰਬਰ 11 ਡੇਟਡ 10 10 23 ਔਰ ਰਜਿਸਟਰ ਹੋਈ ਪੀ ਐਸ ਡੀ ਡਿਵੀਜ਼ਨ ਅੰਡਰ ਸੈਕਸ਼ਨ 420 467 468 Uh, 471 171 140 ਐਂਡ ਆਲਸੋ 6 ਸੈਕਸ਼ਨ 6 ਆਫੀਸ਼ਲ ਸੀਕ੍ਰੇਟ ਐਕਟ ਜਦੋਂ ਉਹਦੀ ਫਰਦਰ ਪੁੱਛਗਛ ਹੋਈ ਤੇ ਉਹਦਾ ਸਮਾਨ ਫਰੋਲਿਆ ਗਿਆ ਤੇ ਉਹਦੇ ਵਿੱਚ ਜਿਹੜੀ ਹੈਗੀ ਆਰਮੀ ਦੀ ਵੱਖ-ਵੱਖ ਰੈਂਕਾਂ ਦੀਆਂ ਵਰਦੀਆਂ ਜਿਹੜੀਆਂ ਹੈंगी ਉਹਦੇ ਵਿੱਚੋਂ ਬਰਬੰਦ ਹੋਈਆਂ ਸੋ ਇਹ ਜਿਹੜਾ ਮੈਟਰ ਹੈ ਇਹ ਬਹੁਤ ਹੀ ਸਸਪੀਸ਼ੀਅਸ ਜਾਪਤਾ ਹੁੰਦਾ ਹੈ ਐਂਡ ਥਿਸ ਇਸ ਬੀਇੰਗ ਫਰਦਰ ਜਿਹੜਾ ਹੈਗਾ ਇਨਵੈਸਟੀਗੇਟਿਡ ਤੇ ਇਹਦੇ ਵਿੱਚ ਕੋਈ ਅਗਰ ਇੰਟਰਸਟੇਟ ਲਿੰਕੇजेस ਹੈ ਜਾਂ ਨਹੀਂ ਜਾਂ ਵੈਦਰ ਕੁਝ ਇੰਟਰਨੈਸ਼ਨਲ ਲਿੰਕੇजेस ਵੀ ਹੈਗੇ ਜਾਂ ਨਹੀਂ ਇਹ ਸਾਰੇ ਜਿਹੜੇ ਹੈਗੇ ਏਜੰਸੀਜ਼ ਮਿਲ ਕੇ ਅਲੋਂਗ ਵਿਦ ਦਾ ਕੋਪਰੇਸ਼ਨ ਆਫ ਦਾ ਮਿਲਟਰੀ ਇੰਟੈਲੀਜੈਂਸ ਇਹ ਚ ਕੰਮ ਕੀਤਾ ਜਾ ਰਿਹਾ ਹੈ ਜੀ ਮडम ਖਾਨ ਨੇ ਕੀ ਹੈ ਜੀ ਕਿਉਂ ਇਹਨਾਂ ਦੇ ਬਲੋਂ ਉੱਥੇ ਵਰਦੀ ਪਾ ਕੇ ਜਿਹੜਾ ਘੁਮਿਆ ਜਾ ਰਿਹਾ ਸੀ ਮडम ਕਿਹਨਾਂ ਲੋਕਾਂ ਨੂੰ ਟਾਰਗੇਟ ਕਰਦਾ ਸੀ ਜੀ ਦੇਖਿਏ ਇਹ ਹੀਆਂ ਜਿਹੜੀਆਂ ਗੱਲਾਂ ਹੈਗੀਆਂ ਉਹ ਸਾਰੀ ਅੰਡਰ ਇਨਵੈਸਟੀਗੇਸ਼ਨ ਹੈ ਬਟ ਯੈਸ ਉਹਦੀ ਫੋਟੋਜ਼ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹਦੇ ਕੋਲ 5 ਤੋਂ 6 ਵਰਦੀਆਂ ਸਾਨੂੰ ਮਿਲੀਆਂ ਤੇ ਉਹਦੀ ਜਿਵੇਂ ਰੈਂਕ ਵਾਈਜ਼ ਹੁੰਦੀ ਹੈ ਜਿਵੇਂ ਪੁਲਿਸ 'ਚ ਵੀ ਰੈਂਕਿੰਗ ਹੁੰਦੀ ਹੈ ਉਦਾਂ ਹੀ ਆਰਮੀ 'ਚ ਵੱਖ-ਵੱਖ ਰੈਂਕਸ fromParams ਦ ਲੋਅਰ ਰੈਂਕ ਅਪ ਟੂ ਦ ਰੈਂਕ ਆਫ ਦ ਮੇਜਰ ਉਹਦਾ ਸਮਾਨ ਇਹਦੇ ਕੋਲੋਂ ਸਾਨੂੰ ਮਿਲਿਆ ਹੈ ਉਹ ਵੈਰੀਫਾਈ ਕਰਦੇ ਭਾਈ ਜੀ ਉਸਦੀ ਸ਼ਕਤੀ ਦੀ ਸੂਈ ਕਿ ਤਰ੍ਹਾਂ ਗਈ ਹੈ ਦੇ ਬਲਕਿ ਇਸ ਤਰ੍ਹਾਂ ਲੱਗਾ ਕਿ ਇਹ ਵਾਕਿਆ ਹੀ ਗਲਤ ਆਨਸਰ ਹੈ ਦੇਖਿਏ ਜਦੋਂ ਇੱਕ ਸਿਵਿਲਿਅਨ ਬੰਦਾ ਜਦੋਂ ਵਰਦੀ ਪਾਉਂਦਾ ਹੈ ਤਾਂ ਉਹਦਾ ਵਰਦੀ ਪਾਉਣ ਦਾ ਤਰੀਕਾ ਵੱਖਰਾ ਹੁੰਦਾ ਹੈ ਸਾਡੀ ਜਿਹੜੀ ਟ੍ਰੇਨਿੰਗ ਹੁੰਦੀ ਹੈ ਭਾਵੇਂ ਉਹ ਪੁਲਿਸ ਦੀ ਟ੍ਰੇਨਿੰਗ ਹੋਈ ਹੈ ਆਰਮੀ ਦੀ ਟ੍ਰੇਨਿੰਗ ਹੁੰਦੀ ਹੈ ਦ ਪਰਸਨ ਚੇਂजेस ਸੋ ਹੀ ਵਾਸ ਨਾਟ ਕੈਰੀing ਦਾ ਯੂਨੀਫਾਰਮ ਪ੍ਰੋਪਰਲੀ ਉਹਦਾ ਜਿਹੜਾ ਹਾਫ ਹਾਉ ਸੀ ਉਹਦਾ ਡੀਲਡ ਆਲ ਸੀ ਉਹ ਜਿਵੇਂ ਚੱਲਦਾ ਪਿਆ ਸੀ ਉੱਥੇ ਜਦੋਂ ਉਹ ਤੋਂ ਪੁੱਛ ਕੇ ਚ ਕੀਤੀ ਗਈ ਤਾਂ ਦੈਨ ਹੀ ਕੁਡ ਨਾਟ ਗਿਵ ਐਨੀ ਸੈਟੀਸਫੈਕਟਰੀ ਆਨਸਰ ਉਹ ਫਿਰ ਜਦੋਂ ਫਰਦਰ ਵੈਰੀਫਾਈ ਹੋਇਆ ਔਰ ਉਹਦਾ ਬੈਕ ਜਿਹੜਾ ਉਹਨੇ ਕੈਰੀ ਕੀਤਾ ਹੋਇਆ ਸੀ 20 ਕੇਜੀਸ ਉਹ ਚੋਂ ਫਿਰ ਇਹ ਸਮਾਨ ਮਿਲਿਆ ਉਹਦੀ ਸੋਰਸ ਪੁੱਛੀ ਗਈ ਤਾਂ ਉਹਨੂੰ ਸੈਟੀਸਫੈਕਟਰੀਲੀ ਆਨਸਰ ਨਹੀਂ ਕਰ ਪਾਏ ਐਂਡ THEN ਜਦੋਂ ਉਹਦੇ ਐਂਟਿਸਿਡੈਂਟਸ ਵੈਰੀਫਾਈ ਕੀਤੇ ਗਏ ਤਾਂ ਉਹ ਚ ਇਹ ਪਤਾ ਚੱਲਿਆ that he is not in the army and ਉਹ ਇੱਕ ਫੇਕ ਆਰਮੀ ਪਰਸਨ ਬਣ ਕੇ ਇੰਪਰਸੋਨੇਟ ਕਰ ਰਿਹਾ ਹਾਲੇ ਤੱਕ ਤੋ ਜੀ ਕੋਈ ਰੋਲ ਨਹੀਂ ਆਇਆ ਬਟ ਇਹਦੇ ਇਚ ਇਹਨੇ ਵਰਦੀਆਂ ਕਿਉਂ ਪ੍ਰੋਕਿਊਰ ਕੀਤੀਆਂ ਇਨਾਂ ਦਾ ਉਹ ਕੀ ਕਰਨਾ ਚਾਹੁੰਦਾ ਸੀ ਉਹਨੂੰ ਕਿਸ ਪਾਸੇ ਯੂ ਨੋ ਉਹ ਯੂਜ਼ ਕਰਨਾ ਚਾਹੁੰਦਾ ਸੀ ਜਾਂ ਉਹਦਾ ਇੱਕ ਮਹਿਜ਼ ਇੱਕ ਸ਼ੌਕ ਸੀ ਉਹ ਸਾਰੀਆਂ ਗੱਲਾਂ ਆਪਾਂ ਵੈਰੀਫਾਈ ਕਰਦੇ ਆਂ ਜੀ ਉਹਦਾ ਆਧਾਰ ਕਾਰਡ ਸਾਨੂੰ ਮਿਲਿਆ ਸੋ ਉਹ ਵੀ ਆਪਾਂ ਉਹਦੀ ਪਛਾਣ ਸਟੈਬਲਿਸ਼ ਕਰਦੇ ਪਏ ਇਹ ਬੰਦਾ ਜਿਹੜਾ ਹੈ ਇਹ ਐਜ਼ ਆਫ ਨਾਓ ਜੰਮੂ ਕਸ਼ਮੀਰ 'ਚ ਕੰਮ ਕਰਦਾ ਐਜ਼ ਅ ਜੀਸੀਬੀ ਐਕਸਕੇਵੇਟਰ 30 ਸਾਲ ਦੀ ਉਮਰ ਹੈਗੀ ਤੋ ਉਧਰੋਂ ਜਿੱਧਰ ਇਹਦੀ ਏਮਪਲੋਇਮੈਂਟ ਹੈ ਉੱਥੋਂ ਵੀ ਆਪਾਂ ਵੈਰੀਫਾਈ ਕਰ ਲੈਣੇ ਚਾਹੀਦੇ ਹਾਂ ਹਾਂ ਜੀ ਐਜ਼ ਆਈ ਸੈਡ ਇਟ ਇਜ਼ ਅ ਜੁਆਇੰਟ ਆਪਰੇਸ਼ਨ ਵਿਦ ਦ ਮਿਲਟਰੀ ਇੰਟੈਲੀਜੈਂਸ ਸੋ ਜੋ ਵੀ ਜਿਹੜੀ ਵੀ ਏਜੰਸੀ ਦਾ ਇਚ ਰੋਲ ਹੋਗਾ ਆਪਾਂ ਇਨ ਪ੍ਰੋਪਰ ਕੋਆਪਰੇਸ਼ਨ ਇਚ ਕਰਦੇ ਪਏ ਜੀ ਮੈਡਮ ਕੱਲ ਰਾਤ ਕੋਈ 12 ਵਜੇ ਦੇ ਕਰੀਬ ਸਾਡੇ ਕਿਸੇ ਪੱਤਰਕਾਰ ਨੂੰ ਵੀ ਚੜ੍ਹਾ ਮਿਲਿਆ ਜਿਹੜਾ ਕਿ ਆਰਮੀ ਦੀ ਯੂਨੀਫਾਰਮ ਤੇ ਸੀਗਾ ਜਿਹੜਾ ਵੀ ਬੰਦਾ ਹੈ ਜੇ ਨੂੰ ਇਹ ਮਿਲੀਏ ਵੀਲ ਫਾਲੋ ਇਟ ਅ ਪ੍ਰੋਪਰਲੀ ਦੇਖੀ ਆ ਵਾਲਾ ਕੇਸ ਵੀ ਆਪਾਂ ਫਾਲੋ ਕੀਤਾ ਹੈ ਐਂਡ ਉਹ ਇਨਫੋਰਮੇਸ਼ਨ ਆਪਾਂ মিডিਆ ਨਾਲ ਸ਼ੇਅਰ ਕਰ ਰਹੇ ਸੋ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਇਜ਼ ਕੁਆਇਟ ਰਿਸਪੌਂਸਿਵ ਕਾਡੇ ਵੱਲੋਂ ਵੀ ਕੋਈ ਵੀ ਮੈਨੂੰ ਕਾਲ ਕਰਦਾ ਹੈ ਤਾਂ ਫਿਰ ਯੂ نو ਦੈਟ ਆਈ ਰਿਪਲਾਈ ਬੈਕ অর ਰਿਵਰਟ ਬੈਕ ਸੋ ਵੀਲ ਵੈਰੀਫਾਈਡ ਜੀ ਮੈਂ ਕਿਹੜਾ ਸ਼ਹਿਰ ਦੇ ਵਿੱਚ ਜਿਹੜਾ ਘੁੰਮਦਾ ਕਰਦਾ ਸੀ ਕੋਈ ਵਹੀਕਲ ਵੀ ਕੋਈ ਜਿਹੜਾ ਰਿਕਵਰ ਹੋਇਆ ਹੈ ਜੀ ਫਾਈਨ ਆਰਮੀ ਦਾ ਵਗੈਰਾ ਨਹੀਂ ਜੀ ਇਹ ਪੰਜਾਬ ਦੇ ਵਿੱਚ ਹੋਰ-ਹੋਰ ਥਾਵਾਂ 'ਚ ਘੁੰਮਦਾ ਹੋਵੇ ਜੀ ਇਹ ਜੀ ਹਾਲਗੇਟ ਇਲਾਕੇ 'ਚ ਘੁੰਮਦਾ ਫਿਰਦਾ ਦੇਖਿਆ ਗਿਆ ਹੈ ਇਹ ਪਿੱਛੋਂ ਆਇਆ ਹੈ ਇਹ ਰੂੜਕੀ ਤੋਂ ਆਇਆ ਸੀ ਇੱਥੇ ਜੀ ਔਰ ਬਹੁਤ ਜੀਆਂ ਗੱਲਾਂ ਮੈਂ ਫॉर ਆਬਵੀਅਸ ਰੀਜ਼ਨਸ ਮੈਂ ਹਲੇ ਨਹੀਂ ਸ਼ੇਅਰ ਕਰ ਪਾਵਾਂਗੀ ਕਿਉਂਕਿ ਬਹੁਤ ਪ੍ਰੀਲਿਮਿਨਰੀ ਜੜੀ ਹੈਗੀ ਪੁੱਛਕ ਉਨੂੰ ਜਦੋਂ ਤੱਕ ਆਪਾਂ ਬਿਲਕੁਲ ਸਟਰੋਂਗ ਫੂਟੇਡ ਨਹੀਂ ਹੋ ਜਾਵਾਂਗੇ ਉਹ ਫਿਰ ਗੱਲ ਕਰਨਾ ਕੱਲਾ ਜੀ ਕੱਲਾ ਮੈਨੂੰ ਲੱਗਦਾ ਕੋਈ ਗਲਤਤੋ ਵੀ ਵਿਰੋਧੀ ਏਜੰਸੀਆਂ ਦਾ ਟਾਈਮ ਹੈਗਾ ਜੀ ਉਹ ਵੈਰੀਫਾਈ ਕਰਦੇ ਪਾਈ ਜੀ ਸੋ ਡੀਸੀਪੀ ਦਾ ਕਹਿਣਾ ਹੈ ਕਿ ਇਸ ਦੇ ਨੈਸ਼ਨਲ ਜਾਂ ਇੰਟਰਨੈਸ਼ਨਲ ਕਿਸੇ ਨਾਲ ਸੰਬੰਧ ਹਨ ਜਾਂ ਨਹੀਂ ਇਸ ਬਾਰੇ ਪਤਾ ਲਗਾਇਆ ਜਾ ਰਿਹਾ ਉਹਨਾਂ ਨੇ ਕਿਹਾ ਕਿ ਸਾਨੂੰ ਮੁਰਲੀ ਜਾਂਚ ਤੋਂ ਇਜ਼ਾਹ ਅਧਾਰ ਕੜ ਬਰਾਮਦ ਹੋਇਆ ਜਿਸ ਤੋਂ ਇਸ ਦੀ ਪਛਾਣ ਹੋਈ ਹੈ ਕਿ ਇਹ ਸ਼੍ਰੀ ਅਨੰਦਪੁਰ ਸਾਹਿਬ ਦਾ ਰਹਿਣ ਵਾਲਾ ਤੇ ਜੰਮੂ ਕਸ਼ਮੀਰ ਦੇ ਵਿੱਚ ਕੰਮ ਕਰਦਾ ਸੀ ਡੀਸੀਪੀ ਪ੍ਰਗਿਆ ਜੈਨ ਨੇ ਕਿਹਾ ਕਿ ਇਸ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ